ਇਹ ਕਿਹੜਾ ਨਸ਼ਾ ਕਰਦੇ ਸੀਗੇ?
ਮੈਂ ਜੀ ਚਿੱਟਾ ਪੀਂਦਾ ਜੀ।
ਕਿੰਨੀ ਦੇਰ ਤੋਂ?
4-5 ਸਾਲਾਂ ਤੋਂ।
ਕਿੰਨਾ ਪੈਸਾ ਮੈਂ ਖਰਾਬ ਕੀਤਾ?
2000 2500 ਡੇਲੀ ਦਾ ਸੀਗਾ ਜੀ।
ਦਿੱਲੀ ਦਾ।
ਮੈਂ ਉਦੋਂ ਵੀ ਨਸ਼ੇੜੀ ਸੀ ਜਦੋਂ ਮੈਂ ਨਸ਼ੇੜੀ ਨੂੰ ਪੈਸੇ ਦਿੰਦੀ ਸੀ। ਮੈਂ ਤਾਂ ਉਦੋਂ ਵੀ ਦੁਖੀ ਆ ਨਾ।
ਨਹੀਂ, ਪਰਿਵਾਰ ਦੇ ਵਿੱਚ ਹੋਰ ਵੀ ਆਣ ਰਿਸ਼ਤੇਦਾਰ ਵੀ ਤਾਨੇ ਮਾਰਦੇ ਆ ਵੀ ਹਾਂ।
ਮਾਰਦੇ ਜੀ, ਮਾਰਦੇ। ਦੋ ਵਾਰੀ ਫਿਰ ਹੁਣ ਵਿਆਹ ਛੁੱਟ ਗਿਆ ਦਾ, ਫਿਰ ਕੁਛ ਟੈਨਸ਼ਨ ਚ ਫਿਰ ਇਹ ਨਸ਼ੇ ਵਾਲੇ ਤੇ ਰਹਿੰਦੀ ਨਹੀਂ ਕੋਈ, ਔਰਤ ਨਹੀਂ ਰਹਿੰਦੀ।
ਸੋ ਸਾਡੇ ਨਾਲ ਇੱਕ ਨੌਜਵਾਨ ਹੈ ਜਿਹੜਾ ਕਹਿੰਦੇ ਨਸ਼ੇ ਕਰਦਾ ਸੀ ਔਰ ਜਿਹੜਾ ਇੱਥੇ ਬਾਬਾ ਜੀ ਕੋਲੋਂ ਇਹਨਾਂ ਨੇ ਫ੍ਰੀ ਦਵਾਈ ਖਾਧੀ ਹੈ ਤੇ ਠੀਕ ਹੋਇਆ। ਆਪਾਂ ਜਾਣਦੇ ਆ ਵੀ ਇਹ ਬੰਦਾ ਕਦੋਂ ਤੋਂ ਨਸ਼ਾ ਕਰਦਾ ਸੀ, ਕਿਹੜਾ ਨਸ਼ਾ। ਭਾਜੀ, ਕੀ ਨਾਂ ਤੁਹਾਡਾ ਸਭ ਤੋਂ ਪਹਿਲਾਂ?
ਮੇਰਾ ਨਾਮ ਪਰਮਿੰਦਰ ਹੈ ਜੀ।
ਪਰਮਿੰਦਰ, ਕਿੱਥੋਂ ਰਹਿਣ ਵਾਲੇ ਹੋ?
ਹਾਂਜੀ। ਸੈਣਾ ਪਿੰਡ ਹੈ।
ਸਹਿਣਾ ਪਿੰਡ ਤੋਂ।
ਹਾਂਜੀ।
ਇਹ ਕਿਹੜਾ ਨਸ਼ਾ ਕਰਦੇ ਸੀਗੇ?
ਮੈਂ ਜੀ ਚਿੱਟਾ ਪੀਂਦਾ ਜੀ।
ਕਿੰਨੀ ਦੇਰ ਤੋਂ?
4-5 ਸਾਲਾਂ ਤੋਂ।
ਕਿੰਨਾ ਪੈਸਾ ਮੈਂ ਖਰਾਬ ਕੀਤਾ?
2000 2500 ਡੇਲੀ ਦਾ ਸੀਗਾ ਜੀ।
ਦਿੱਲੀ ਦਾ।
ਡੇਲੀ ਦਾ।
ਤੇ ਬਾਬਾ ਜੀ ਦਾ ਤੁਹਾਡਾ ਕਿੱਦਾਂ ਪਤਾ ਲੱਗਾ ਕਿ ਇੱਥੇ ਬਾਬਾ ਜੀ ਦਵਾਈ ਦਿੰਦੇ ਆ ਤੇ ਨਸ਼ਾ ਜਿਹੜਾ ਛੱਡਿਆ ਜਾਂਦਾ ਆ? ਕਿੱਦਾਂ ਪਤਾ ਲੱਗਾ ਸੀ ਪਹਿਲਾਂ ਤਾਂ?
ਅਸੀਂ ਜੀ ਐਡ ਦੇਖੀ ਸੀਗੀ ਤੇ ਬਾਕੀ ਜੀ ਵੀ ਜਦੋਂ ਰੱਬ ਬਾਂਹ ਫੜਦਾ ਗਾ ਜੀ, ਉਦੋਂ ਆਪਣੇ ਆਪ ਹੀ ਬੰਦਾ ਆ ਜਾਂਦਾ।
ਤੇ ਬਾਬਾ ਜੀ ਕੋਲ ਜਦੋਂ ਗਏ ਤੇ ਨਸ਼ਾ ਛੱਡਣ ਦੀ ਗੱਲ ਤੁਸੀਂ ਕੀਤੀ ਤੇ ਬਾਬਾ ਜੀ ਉਹਨਾਂ ਨੇ ਤੁਹਾਨੂੰ ਸੇਵਾ ਦੱਸੀ, ਉਹ ਕੀਤੀ ਸੇਵਾ? ਪਹਿਲਾਂ ਸ਼ੁਰੂਆਤ 'ਚ ਉਹ ਸੇਵਾ ਕੀਤੀ ਸੀ, ਕਿਹੜੀ ਸੇਵਾ ਸੀ?
ਬਿਲਕੁਲ ਜੀ, ਗਊ ਮਾਤਾ ਦੀ ਸੇਵਾ ਕੀਤੀ।
ਅੱਛਾ।
ਹਾਂਜੀ, ਤੇ ਬਾਕੀ ਜਿਵੇਂ ਸਾਨੂੰ
ਬਾਬਾ ਜੀ ਵੱਲੋਂ ਕੋਈ ਪੈਸਾ ਵੀ ਲਿਆ ਉੱਦਾਂ ਵੈਸੇ ਤੁਹਾਡੇ ਕੋਲੋਂ?
ਨਹੀਂ ਨਹੀਂ, ਬਿਲਕੁਲ ਨਹੀਂ। ਹਾਂਜੀ।
ਸਾਰਾ ਕੁਝ ਫ੍ਰੀ ਦਿੱਤਾ?
ਹਾਂਜੀ, ਬਿਲਕੁਲ ਜੀ।
ਦਵਾਈ ਜਿਹੜੀ ਉਹ ਵੀ ਫ੍ਰੀ ਦਿੱਤੀ?
ਹਾਂਜੀ ਹਾਂਜੀ।
ਮੈਂ ਘਰਦਿਆਂ ਨੂੰ ਪਹਿਲਾਂ ਦੱਸਤਾ ਸੀ ਕਿ ਬਾਅਦ ਚ ਦੱਸਿਆ ਜਦੋਂ ਐਨ ਬਿਲਕੁਲ ਆਪਣਾ ਪੂਰਾ ਨਸ਼ੇ ਤੇ ਆ ਗਏ ਸੀਗੇ?
ਨਹੀਂ, ਮੇਰਾ ਸਾਲ ਡੇਢ ਸਾਲ ਬਾਅਦ ਪਤਾ ਲੱਗਿਆ ਜੀ ਘਰੇ। ਹਾਂਜੀ।
ਪਹਿਲਾਂ ਨਹੀਂ ਦੱਸਿਆ? ਪਹਿਲਾਂ ਚੋਰੀ ਨੇ ਘਰ ਦਾ ਸਮਾਨ ਵੇਚ ਕੁਛ ਨਾ ਕੁਛ ਇਦਾਂ ਕਰਦੇ ਸੀਗੇ?
ਹਾਂਜੀ ਹਾਂਜੀ।
ਕਿੰਨਾ ਸਮਾਨ ਵੇਚਿਆ ਘਰ ਚੋਂ?
ਸਮਾਨ ਫੋਨ ਫਾਨ ਹੀ ਵੇਚੇ ਜੀ।
ਫੋਨ ਵੇਚੇ ਆ।
ਹਾਂਜੀ।
ਤੇ ਫਿਰ ਹੁਣ ਨਸ਼ਾ ਛੱਡਣ ਕਹਿੰਦੇ 20 ਦਿਨ ਹੋ ਗਏ, ਕਿੰਨਾ ਚਿਰ ਦਵਾਈ ਖਾਧੀ ਆ?
ਇੰਨੇ ਦਿਨ ਹੀ ਹੋ ਗਏ, 20-22 ਦਿਨ ਹੀ ਹੋ ਗਏ ਦਵਾਈ ਹਾਂਜੀ ਹਾਂਜੀ।
20-22 ਦਿਨ 'ਚ ਠੀਕ ਹੋ ਤੇ ਗਊ ਸੇਵਾ ਕੀਤੀ ਤੇ ਉਸ ਤੋਂ ਬਾਅਦ ਦਵਾਈ ਖਾਧੀ, ਬਿਲਕੁਲ ਠੀਕ ਹੋ ਗਏ। ਕੀ ਕਹਿਣਾ ਚਾਹੁੰਦੇ ਹੋ ਜਦੋਂ ਬਾਬਾ ਜੀ ਇਦਾਂ ਦੇ ਉਪਰਾਲੇ ਕਰਦੇ ਨੇ, ਤੁਹਾਡੇ ਵਰਗੇ ਨੌਜਵਾਨ ਨਸ਼ਿਆਂ ਤੋਂ ਰਹਿਤ ਕਰਦੇ ਨੇ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਬਹੁਤ ਵਧੀਆ ਹੈਗਾ ਜੀ, ਵੀ ਜਿਹੜੇ ਨਵੇਂ ਮੁੰਡੇ ਜਾਂ ਨਸ਼ੇ 'ਤੇ ਲੱਗਦੇ ਹੈਗੇ, ਉਹ ਬਿਲਕੁਲ ਨਾ ਲੱਗਣ, ਇਹ ਜ਼ਿੰਦਗੀ ਖਰਾਬ ਹੈ ਜੀ। ਮੈਂ ਨਾਲੀ 'ਚ ਹੀ ਸੀਗਾ ਜੀ ਬਿਲਕੁਲ, ਹੁਣ ਵਧੀਆ ਸੈੱਟ ਹੈ ਜੀ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਜਿਨ੍ਹਾਂ ਨੇ ਤੁਹਾਨੂੰ ਮੁਕਤ ਕੀਤਾ, ਤੁਹਾਡੀ ਜ਼ਿੰਦਗੀ ਇੱਕ ਨਵਾਂ ਜਨਮ ਦਿੱਤਾ?
ਬਸ ਰੱਬ ਹੀ ਹੈ ਜੀ ਆਪਣੇ ਵਾਸਤੇ।
ਤੁਸੀਂ ਕੀ ਕਹਿਣਾ, ਤੁਹਾਡਾ ਬੇਟਾ ਹੈ?
ਸਾਡਾ ਇਹ ਮੇਰਾ ਪੋਤਾ ਜੀ।
ਪੋਤਾ ਹੈ। ਇਹ ਕਦੋਂ ਤੋਂ ਨਸ਼ਾ ਕਰਦਾ ਸੀ, ਤੁਹਾਨੂੰ ਪਤਾ ਲੱਗਾ ਕੁਛ?
ਇਹ ਮੈਨੂੰ ਨਹੀਂ ਪਤਾ ਲੱਗਿਆ।
ਹਾਂ, ਕਦੋਂ ਪਤਾ ਲੱਗਾ?
ਬਹੁਤ ਟਾਈਮ ਬਾਅਦ ਪਤਾ ਲੱਗਿਆ।
ਅੱਛਾ।
ਜਦੋਂ ਘਰੋਂ ਮਤਲਬ ਪੈਸੇ ਲਿਜਾਣ ਲੱਗ ਗਿਆ ਤਾਂ ਦੁਨੀਆ ਤਾਂ ਬਦਨਾਮ ਕਰਦੀ ਹੁੰਦੀ ਹੈ ਘਰਦਿਆਂ ਨੂੰ, ਘਰ ਦਾ ਕੋਈ ਕਹਿੰਦਾ ਨਹੀਂ ਵੀ ਨਸ਼ਾ ਕਰੋ।
ਅੱਛਾ ਜੀ।
ਅਸੀਂ ਇਹ ਡਾਕਟਰ ਸਾਹਿਬ ਦੀ ਐਡ ਦੇਖ ਕੇ ਫਿਰ ਮੈਨੂੰ ਆਏ ਹੋ ਗਿਆ ਵੀ ਛੇਤੀ ਭੱਜੀਏ ਆਪਾਂ।
ਅੱਛਾ ਜੀ।
ਆਏ ਅਸੀਂ, ਸਾਡਾ ਬਹੁਤ ਸੋਹਣਾ ਜੀ ਖਜ਼ਾਨਾ ਮਿਲ ਗਿਆ ਸਾਨੂੰ ਤਾਂ, ਅਨਮੋਲ ਖਜ਼ਾਨਾ ਇਹ।
ਮਤਲਬ ਘਰ ਦੇ ਵਿੱਚ ਕਾਫੀ ਨੁਕਸਾਨ ਵੀ ਹੋ ਚੁੱਕਾ ਸੀ?
ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ।
ਘਰ 'ਚ ਲੜਾਈ ਚੱਕਰ ਵੀ ਰਹਿੰਦਾ ਸੀਗਾ?
ਚੱਕਰ ਤਾਂ ਹੁਣ ਆਉਣਾ ਜੀ, ਜਦੋਂ ਨਾ ਦੇਵਾਂਗੇ ਫਿਰ ਮਾਂ ਦੇ ਕੰਨ ਪੱਟਣੇ ਆ।
ਅੱਛਾ ਜੀ।
ਹਾਂ। ਕੋਈ ਚੀਜ਼ ਨਹੀਂ ਛੱਡੀ।
ਮਤਲਬ ਤੁਹਾਨੂੰ ਤੰਗ ਪਰੇਸ਼ਾਨ ਵੀ ਕਰਦਾ ਸੀ?
ਪਰੇਸ਼ਾਨ ਬਹੁਤ। ਇਹਨਾਂ ਨੂੰ ਨਹੀਂ ਕਰਦਾ, ਮੈਨੂੰ ਇਕੱਲੀ ਨੂੰ ਕਰਦਾ।
ਅੱਛਾ, ਦਾਦੀ ਹੋਣ ਕਰਕੇ।
ਕਿਉਂਕਿ ਮੈਂ ਇਹਦੀ ਮੇਰ ਚ ਸੀ, ਮੇਰੀ ਚ 9 ਕੁ ਦਿਨਾਂ ਦਾ ਲਿਆ ਸੀ, ਬਸ ਐਦਾਂ ਹੀ ਪਿਆਰ ਪਿਆਰ ਚ ਹੀ ਘਟ ਗਈ ਗੱਲ।
ਹੁਣ ਜੀ ਬਹੁਤ ਸੌਖੇ ਆ ਉਹਦੇ ਦੇ, ਅੱਜ ਇੱਕਵਾਂ ਦਿਨ ਆ।
ਜਿਹੜੇ ਤੇ ਦੱਸਦੇ ਦੋਸਤਾਂ ਨਾਲ ਲੱਗਾ ਸੀ ਨਸ਼ਾ?
ਦੋਸਤਾਂ ਨਾਲ ਹੀ ਬਾਹਲੇ ਜਾਣੇ ਰਲ ਜਾਂਦੇ ਆ, 20 20 25 25 ਮੁੰਡੇ ਲੈ ਜਾਂਦੇ ਇਹਨੂੰ ਬਾਹਰ।
ਅੱਛਾ।
ਫਿਰ ਘਰੋਂ ਵੀ ਖਰਚਾ ਮੰਗਾਈ ਜਾਂਦੇ ਆ ਮੇਰੇ ਕੋਲ।
ਤੇ ਜਦੋਂ ਤੁਹਾਨੂੰ ਬਾਬਾ ਜੀ ਦਾ ਪਤਾ ਲੱਗਾ, ਬਾਬਾ ਜੀ ਕੋਲ ਗਏ, ਤੁਸੀਂ ਦੱਸੀ ਆਪਣੇ ਦੁੱਖ, ਤੇ ਉਹਨਾਂ ਨੇ ਕੀ ਕੰਮ ਦੱਸਿਆ ਵੀ ਆਹ ਕੰਮ ਕਰੋ ਤੇ
ਬਸ ਤੂੰ ਗਊਸ਼ਾਲਾ ਦੀ ਸੇਵਾ ਕਰੋ, ਪਿੰਨੀਆਂ ਦੱਸਿਆ ਸੀ, ਗੁੜ ਪਾ ਕੇ, ਸਾਰਾ ਕੁਝ ਪਾ ਕੇ। ਬਾਕੀ ਸੇਵਾ ਜਿਹੜੀ ਹੁੰਦੀ ਹੈ ਉਹਦੀ ਗਊਆਂ ਦੀ ਸਾਰੀ।
ਗਊਆਂ ਦੀ ਸੇਵਾ।
ਹਾਂ, ਮੋਹਰਾਂ।
ਪੈਸਾ ਕਹਿੰਦੇ ਵੀ ਪੈਸਾ ਤਾਂ ਨਹੀਂ ਕੋਈ
ਨਾ, ਪੈਸਾ ਕੋਈ ਨਹੀਂ ਲਿਆ ਸਾਥੋਂ, ਨਹੀਂ ਜੀ।
ਜਿਹੜੀ ਦਵਾਈ ਉਹ ਵੀ?
ਦਵਾਈ ਫ੍ਰੀ।
ਸਾਰੀ ਫ੍ਰੀ?
ਸਾਰੀ ਫ੍ਰੀ।
ਫ੍ਰੀ ਦਿੱਤੀ।
ਸਾਥੋਂ ਕੁਝ ਨਹੀਂ ਲਿਆ।
ਕੁਝ ਨਹੀਂ ਲਿਆ।
ਨਾ।
ਤੇ
ਬਸ ਆਹੀ ਹੈ ਜਿਹੜੀ ਸੇਵਾ ਕਰਾਤੀ।
ਕਿੰਨਾ ਚਿਰ ਤੁਸੀਂ ਦਵਾਈ ਖਾਧੀ ਕਲਾਈ ਬੇਟੇ ਨੂੰ?
21 ਦਿਨ ਹੋਏ ਆ, 21 ਦਿਨ ਹੋ ਗਏ, 21 ਦਿਨਾਂ 'ਚ ਸਾਨੂੰ ਪੂਰਾ ਪ੍ਰਤਿਆਵਾ ਮਿਲ ਗਿਆ।
ਹੁਣ ਤੇ ਨਹੀਂ ਦੋਸਤ ਤੇ ਬੁਲਾਉਂਦੇ?
ਨਾ ਨਾ ਨਾ, ਹੁਣ ਨਹੀਂ ਕੋਈ, ਹੁਣ ਤਾਂ ਅੰਦਰ ਪਿਆ ਰਹਿੰਦਾ।
ਹੁਣ ਜਾਂਦਾ ਨਹੀਂ ਕਿਤੇ ਵੀ?
ਨਹੀਂ, ਕਿਤੇ ਨਹੀਂ ਜਾਂਦਾ।
ਕੀ ਕਹਿਣਾ ਚਾਹੁੰਦੇ ਹੋ ਬਾਬਾ ਜੀ ਨੇ ਐਡਾ, ਮੈਂ ਤਾਂ ਕਹਿੰਦਾ ਵੀ
ਉਹ ਸੰਤਾਂ ਨੇ ਜਿੰਦਾ ਅਨਮੋਲ ਖਜ਼ਾਨਾ ਸਾਨੂੰ ਮਿਲਿਆ, ਕੁੱਲ ਨੂੰ ਮਿਲੇ, ਜੇ ਕੋਈ ਕਰਦਾ ਨਸ਼ਾ ਉਹ ਵੀ ਹਟੇ, ਦਵਾਈ ਵੱਲ ਨੂੰ ਭੱਜੇ।
ਕਿਉਂਕਿ ਇਕੱਲਾ ਬੱਚਾ ਨਹੀਂ ਨਸ਼ਾ ਕਰਦਾ, ਪਰਿਵਾਰ ਜਿਹੜਾ ਆ ਉਹ ਉਹ ਦੁਖੀ ਹੋ ਜਾਂਦਾ।
ਪਰਿਵਾਰ ਬਹੁਤ ਜ਼ਿਆਦਾ। ਦੁਖੀ ਹੋ ਜਾਂਦਾ।
ਮੌਤ ਜਿਹੜੀ ਹੈ ਇਕੱਲੇ ਨਸ਼ੇੜੀ ਦੀ ਨਹੀਂ ਹੁੰਦੀ, ਪਰਿਵਾਰ ਦੀ ਹੁੰਦੀ।
ਪਰਿਵਾਰ ਦੀ, ਸਾਰਾ ਨੂੰ ਪਰਿਵਾਰ ਨੂੰ ਔਖਾ।
ਲੱਗਦਾ ਵੀ ਨਵੀਂ ਜ਼ਿੰਦਗੀ ਹਾਂਜੀ।
ਚਟਣੀ ਵੀ ਨਹੀਂ ਬਣਦੀ ਘਰੇ ਜੀ।
ਲੱਗਦਾ ਵੀ ਅੱਜ ਜ਼ਿੰਦਗੀ ਹੈ ਜਿਹੜੀ ਹੈ ਠੀਕ ਹੋਇਆ
ਪੂਰਾ ਸੁਰਗ 'ਚ ਪਹੁੰਚਿਆ ਹੋਇਆ ਇਹ।
ਤੇ ਤੁਹਾਨੂੰ ਵੀ ਖੁਸ਼ੀ, ਪਰਿਵਾਰ ਨੂੰ?
ਸਾਨੂੰ ਤਾਂ ਸਾਰੇ ਟੱਬਰ ਨੂੰ ਜੀ, ਅਸੀਂ ਤਾਂ ਧਰ ਧਰ ਭੁੱਲਣ ਲੱਗ ਜਾਂਗੇ। ਜੇ 10 ਦਿਨ ਹੋਰ ਟੱਪ ਗਏ ਫਿਰ ਸਾਨੂੰ ਪੂਰਾ ਹੀ ਯਕੀਨ ਹੀ ਹੁਣ ਤਾਂ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਬੀਂਗ ਮਾਂ?
ਹੁਣ ਅਸੀਂ ਇਹ ਕਹਿੰਦੇ ਵੀ ਜਿੰਨੀ ਵੀ ਜਨਤਾ ਆਵੇ ਤਾਂ ਭਲਾ ਹੋ ਜੇ, ਗਊ ਸੇਵਾ ਕਰਨ ਤੇ ਆਪਦੀ ਦਵਾਈ ਖਾਣ। ਇਹ ਜਿਵੇਂ ਇਹ ਠੀਕ ਹੋਇਆ, ਉਹ ਵੀ ਠੀਕ ਹੋ ਜਾਣ। ਮਾਵਾਂ ਦੇ ਅੰਦਰਾਂ ਠੰਡੀਆਂ ਹੋ ਜਾਂਦੀਆਂ। ਸਾਡਾ ਦਿਲ ਘਟਦਾ ਸੀ ਬਹੁਤ ਜੀ, ਬਹੁਤ ਰੋ ਰੋ ਟਾਈਮ ਕੱਢਿਆ।
ਤੇ ਬਾਬਾ ਜੀ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਇਹਨਾਂ ਦੇ
ਬਾਬਾ ਜੀ ਬਾਰੇ ਇਸ ਤਾਂ ਪੁੱਛਿਆ ਇੰਨਾ ਕਹਿ ਸਕਦੇ ਆ ਜਿੰਨਾ ਕੁਝ ਨਹੀਂ ਕਹਿਣਾ, ਵੀ ਇੰਨਾ ਸਾਨੂੰ ਪਾਸ ਕਰਿਆ, ਸਾਨੂੰ ਤਾਂ ਭਵ ਸਾਗਰ ਤੋਂ ਪਾਰ ਕਰਾਤਾ।
ਦੋ ਕੰਮ ਕੀਤੇ, ਇੱਕ ਤੁਹਾਡੇ ਬੇਟੇ ਦਾ ਨਸ਼ਾ ਛੁਡਾਇਆ, ਇੱਕ ਤੁਹਾਡੇ ਨੂੰ ਗਊ ਮਾਂ ਦੇ ਦੋਨੋਂ ਚੀਜ਼ਾਂ।
ਸੇਵਾ ਲਾਈ ਹੈ ਬਸ। ਹਾਂ।
ਔਰ ਉਹ ਵੀ ਫ੍ਰੀ?
ਫ੍ਰੀ।
ਕੋਈ ਪੈਸਾ ਨਹੀਂ?
ਨਹੀਂ, ਕੋਈ ਪੈਸਾ ਨਹੀਂ ਲਿਆ।
ਠੀਕ।
ਫ੍ਰੀ ਖਾਤਾ ਚੱਲ ਰਿਹਾ ਜੀ। ਬਸ ਇੰਨਾ ਹੀ ਬਹੁਤ ਆ ਸਾਨੂੰ ਜਿਹੜਾ ਨਾ ਪਾਸ ਕਰਤਾ ਪ੍ਰਮਾਤਮਾ ਨੇ। ਇਹਦੇ ਵਿੱਚ ਦੀ ਪ੍ਰਮਾਤਮਾ ਮਿਲਿਆ ਸਾਨੂੰ। ਮੈਂ ਤਾਂ ਜੀ ਜਿਵੇਂ ਰਾਤ ਨੂੰ ਵੇਖੀ, ਮੈਂ ਸਾਰਾ ਦਿਨ, 3 ਦਿਨ ਮੈਂ ਮਗਰ ਫਿਰਦੀ ਰਹੀ, ਫਿਰ ਉਹ ਮੁੰਡੇ ਤੋਂ ਕਢਾਇਆ ਵੀ ਆਹ ਮੈਨੂੰ ਡਾਕਟਰ ਦਾ ਨੰਬਰ ਕੱਢ ਕੇ ਦੇ, ਆਪਾਂ ਚੱਲੀਏ। ਤੇ ਦਿਨ ਨਹੀਂ ਪੈਣ ਦਿੱਤੇ ਅਸੀਂ।
ਆਏ ਕਿੱਥੋਂ ਤੁਸੀਂ?
ਅਸੀਂ ਸੈਣੇ ਤੋਂ।
ਸਹਿਣੇ ਤੋਂ।
ਹਾਂ, ਭਦੌੜ ਸੈਣਾ।
ਪਤਾ ਠੀਕ।
ਅੱਜ ਦਾ ਸਮਾਂ ਜੀ ਉਹ ਸੌਖੇ ਆ ਜਵਾਕ।
Facebook ਤੋਂ ਐਡ ਦੇਖੀ ਨਾ?
ਹਾਂ, Facebook ਤੋਂ, ਉੱਥੇ ਹੀ। Facebook ਤੋਂ ਦੇਖੀ, ਹਾਂ।
ਤੋਂ ਐਡ ਦੇਖੀ, ਬਾਬਾ ਜੀ ਦਾ ਪਤਾ ਲੱਗਾ।
ਹਾਂ, ਬਾਬਾ ਜੀ ਦਾ ਪਤਾ ਲੱਗਿਆ।
ਇਹ ਦਵਾਈ ਦਿੰਦੇ ਨੇ।
ਹਾਂ, ਦਵਾਈ ਦਿੰਦੇ ਆ ਵੀ ਜਾਈਏ ਆਪਾਂ ਵੀ।
ਕਿਉਂਕਿ ਬਹੁਤ ਸਾਰੇ ਤੁਸੀਂ ਦੇਖਦੇ ਹੋ YouTube ਤੇ ਅੱਜ ਕੱਲ੍ਹ ਬਹੁਤ ਚੱਲਦਾ ਜੀ, ਨਾਂ ਦਿੰਦੇ ਮੈਂ ਦਵਾਈ ਦਿੰਦਾ, ਪੈਸਾ ਵੀ ਬਹੁਤ ਬਟੋਰਦੇ ਨੇ, ਬੱਚਾ ਨਸ਼ਾ ਵੀ ਨਹੀਂ ਛੱਡਦਾ, ਲੇਕਿਨ ਬਾਬਾ ਜੀ ਨੇ ਕੋਈ ਕੁਛ ਨਹੀਂ ਲਿਆ।
ਨਾ, ਕੁਛ ਨਹੀਂ ਲਿਆ।
ਹਾਂ, ਤੇ ਬੱਚਾ ਵੀ ਠੀਕ ਹੈ।
ਬੱਚਾ ਵੀ ਠੀਕ ਆ ਸਾਡਾ, ਕੁਛ ਲਿਆ ਵੀ ਨਹੀਂ, ਜੈ ਜੈਕਾਰਾਂ ਹੋ ਰਹੀਆਂ।
ਪਰਿਵਾਰ ਵੀ ਖੁਸ਼।
ਅੱਜ ਪਰਿਵਾਰ ਸਾਡਾ ਬਹੁਤ ਖੁਸ਼ ਆ।
ਦਾਦਾ ਇਹਦਾ ਖੁਸ਼ ਆ, ਉਹ ਮਾਂ ਪਿਓ ਖੁਸ਼ ਆ, ਮੈਂ ਖੁਸ਼ ਆ। ਬਾਕੀ ਜਦੋਂ ਖਜ਼ਾਨਾ ਚੱਲਦਾ ਜੀ, ਉਹਦੇ ਤਾਂ ਫਿਰ ਔਖ ਹੁੰਦੀ ਹੈ ਨਾ। ਨਹੀਂ ਤਾਂ ਮੈਂ ਇਹਨਾਂ ਤੋਂ ਲੁਕਦੀ ਸੀ, ਨਾ ਫਿਰ ਘਰੋਂ ਲੁਕਦੀ ਸੀ। ਮੈਂ ਉਦੋਂ ਵੀ ਨਸ਼ੇੜੀ ਸੀ ਜਦੋਂ ਮੈਂ ਨਸ਼ੇੜੀ ਨੂੰ ਪੈਸੇ ਦਿੰਦੀ ਸੀ। ਮੈਂ ਤਾਂ ਉਦੋਂ ਵੀ ਦੁਖੀ ਆ ਨਾ।
ਨਹੀਂ, ਪਰਿਵਾਰ ਦੇ ਵਿੱਚ ਹੋਰ ਵੀ ਆਣ ਰਿਸ਼ਤੇਦਾਰ ਵੀ ਤਾਨੇ ਮਾਰਦੇ ਆ ਵੀ ਹਾਂ।
ਮਾਰਦੇ ਆ ਜੀ, ਮਾਰਦੇ ਦੋ ਵਾਰੀ। ਫਿਰ ਹੁਣ ਵਿਆਹ ਛੁੱਟ ਗਿਆ ਦਾ, ਫਿਰ ਕੁਛ ਟੈਨਸ਼ਨ ਚ ਫਿਰ ਇਹ ਨਸ਼ੇ ਵਾਲੇ ਤੇ ਰਹਿੰਦੀ ਨਹੀਂ, ਕੋਈ ਜ਼ਰੂਰਤ ਨਹੀਂ ਰਹਿੰਦੀ। ਹੁਣ ਉਹਨਾਂ ਨੂੰ ਤਾਂ ਕਾਸੇ ਦਾ ਨਸ਼ਾ ਹੀ ਨਹੀਂ।
ਸਾਡੀਆਂ ਪਤਾ ਨਹੀਂ ਆਈਆਂ ਜਾਂ ਮਾਵਾਂ ਦੇ ਕਿੰਨੇ ਕੁ ਦੁੱਖ ਨੇ ਜਿਹੜੇ ਦੂਰ ਹੋਏ ਨੇ। ਇਹ ਜਿੰਨੀ ਸਾਰੀ ਅਪਾਰ ਕਿਰਪਾ ਇਹ ਗਊ ਮਾਤਾ ਦੀ ਆ। ਸਾਡੀਆਂ ਮਾਵਾਂ ਦੇ ਜਦੋਂ ਹੰਝੂ ਨੇ ਸਾਤੋਂ ਨਹੀਂ ਦੇਖੇ ਜਾਂਦੇ ਰੋਂਦੀਆਂ ਦੇ, ਜਦੋਂ ਫਿਰ ਇਹ ਖੁਸ਼ ਹੁੰਦੀਆਂ ਨੇ, ਜਦੋਂ ਇਹ ਹੁਣ ਇਹਨਾਂ ਦੇ ਜਿਹੜੇ ਹੰਝੂ ਨੇ ਇਹ ਖੁਸ਼ੀ ਦੇ ਨੇ। ਪਹਿਲਾਂ ਇਹਨਾਂ ਦੇ ਹੰਝੂ ਬਹੁਤ ਜ਼ਿਆਦੇ ਹੈਗੇ ਤੇ ਨਰਕ ਦੇ ਤੇ ਜੀ, ਅੱਜ ਇਹਨਾਂ ਦੇ ਹੰਝੂ ਨੇ ਜਿਹੜੇ ਉਹ ਖੁਸ਼ੀ ਦੇ ਨੇ। ਇਹ ਮੈਂ ਕਹਿੰਦਾ ਪਰਮਾਤਮਾ ਸੱਚੇ ਪਾਤਸ਼ਾਹ ਇਹ ਖੁਸ਼ੀ ਹੈ ਜਿਹੜੀ ਹਰੇਕ ਇਨਸਾਨ ਨੂੰ ਪ੍ਰਦਾਨ ਕਰੇ।
ਤੁਹਾਡੇ ਕੋਲ ਆਉਂਦਾ ਤੇ ਕੀ ਤੁਸੀਂ ਉਹਦਾ ਕੀ ਖਰਚਾ ਲੈਂਦੇ ਹੋ ਜਾਂ ਮਤਲਬ ਕਿ ਤੁਹਾਡੀ ਫ੍ਰੀ ਹੈ, ਕੀ ਮਤਲਬ ਵਿਧੀ ਹੈ?
ਬਾਈ ਜੀ, ਜਿਹੜੀ ਤਾਂ ਅਸੀਂ ਦਵਾਈ ਦਿੰਨੇ ਆ, ਅਸੀਂ ਆਪਦੇ ਲਵੋਂ ਦਿੰਨੇ ਆ, ਉਹ ਤਾਂ ਬਿਲਕੁਲ ਫ੍ਰੀ ਦਿੰਨੇ ਆ ਜੀ। ਜਿਹੜੀਆਂ ਭਸਮਾਂ ਜਿਨ੍ਹਾਂ ਨਾਲ ਬਲੱਡ ਚੇਂਜ ਹੁੰਦਾ ਜੀ, ਬ੍ਰੇਨ ਨੂੰ ਤਾਕਤ ਮਿਲਦੀ ਹੈ, ਉਹ ਅਸੀਂ ਭਸਮਾਂ ਲਿਖ ਕੇ ਦਿੰਨੇ ਆ ਜੀ। ਅਗਲਾ ਬਾਜ਼ਾਰ ਚੋਂ ਲੈ ਕੇ ਆਉਂਦਾ, ਅਸੀਂ ਅੱਗ ਤੇ ਮਾਰ ਕੇ ਬਣਾ ਕੇ ਦਿੰਨੇ ਆ। ਪਰ ਜਿਹੜੀ ਅਸੀਂ ਆਪਦੇ ਲਵੋਂ ਦਵਾਈ ਦਿੰਨੇ ਆ, ਉਹ ਬਿਲਕੁਲ ਫ੍ਰੀ ਦਿੰਨੇ ਆ ਜੀ। ਪਰ ਦੇਖੋ ਜੀ, ਜਦੋਂ ਇੱਕ ਬੱਚਾ, ਇੱਕ ਪਰਿਵਾਰ ਦਾ ਬੱਚਾ ਪਰਿਵਾਰ ਦੀ ਸੱਤ ਤਿੱਕ ਵੇਚਣ ਤੱਕ ਵਗ ਜਾਂਦਾ ਹੈ ਜੀ, ਜੇ ਉਹ ਆਪਦਾ ਇਲਾਜ ਕਰਵਾ ਲੈਂਦਾ ਹੈ ਪਰਿਵਾਰ ਦੇ ਵਿੱਚ ਜਾਂ ਸੰਗੀ ਸਾਥੀ ਜਾਂ ਰਿਸ਼ਤੇਦਾਰ ਉਹਦੇ ਪਰਿਵਾਰ ਦਾ ਇਲਾਜ ਕਰਵਾ ਦਿੰਦੇ ਨੇ, ਐਦੂੰ ਵੱਡਾ ਦੁਨੀਆ ਤੇ ਪੁੰਨ ਕੋਈ ਨਹੀਂ ਹੈਗਾ ਜੀ। ਦੇਖੋ, ਪੁੰਨ ਪਾਪ ਇਸ ਦੁਨੀਆ ਦੇ ਉੱਤੇ ਹੀ ਹੈ ਜੀ। ਤੁਸੀਂ ਜਿਹੋ ਜਿਹਾ ਕਰੋਗੇ ਉਹੋ ਜਿਹਾ ਭਰੋਗੇ। ਜਦੋਂ ਤੁਸੀਂ ਕਿਸੇ ਇੱਕ ਦੁਖੀ ਪਰਿਵਾਰ ਹੁੰਦਾ ਹੈ, ਉਹ ਤੁਹਾਡੇ ਤੇ 100 ਆਸ ਲਾ ਕੇ ਆਉਂਦਾ ਹੈ ਵੀ ਅਸੀਂ ਫਲਾਣੇ ਥਾਂ ਜਾਵਾਂਗੇ, ਸਾਡੀ ਬੱਚੇ ਦੀ ਜ਼ਿੰਦਗੀ ਨਵੀਂ ਮਿਲੂ। ਆਪਾਂ ਉਲਟਾ ਉਹਦੇ ਉੱਤੋਂ ਰੁਪਈਏ ਲਈਏ ਤਾਂ ਉੱਥੇ ਪ੍ਰਮਾਤਮਾ ਦੇਖਦਾ ਜੀ। ਅਸੀਂ ਜਿਹੜੀ ਸੇਵਾ ਕਰਦੇ ਹਾਂ ਜੀ, ਇਹ ਤਨੋਂ ਮਨੋਂ ਦਿਲੋਂ ਕਰਦੇ ਹਾਂ, ਤਾਂ ਹੀ ਪ੍ਰਮਾਤਮਾ ਦੇ ਸਹਿਯੋਗ ਨਾਲ ਜਿਹੜੇ ਬੱਚੇ ਨੇ ਜੀ ਧੜਾ ਧੜ ਠੀਕ ਹੋਈ ਜਾਂਦੇ ਨੇ।
ਲੋਕ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਭਾਜੀ, ਬਾਬਾ ਜੀ ਵੱਲੋਂ ਇੱਕ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿਉਂਕਿ ਸਰਕਾਰਾਂ ਬਹੁਤ ਜ਼ੋਰ ਲਾ ਰਹੀਆਂ, ਬਹੁਤ ਸੰਸਥਾਵਾਂ ਲੋਕ ਅੱਜ ਕੱਲ੍ਹ ਦੁਕਾਨਾਂ ਖੋਲ੍ਹ ਲਈਆਂ, ਪਰ ਇਹਨਾਂ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਫ੍ਰੀ ਦੇਣਾ ਔਰ ਨਸ਼ਾ ਛੁਡਾਉਣਾ, ਉਹਦੇ ਨਾਲ ਗਊ ਸੇਵਾ ਜਿਹੜੀ ਆ ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਅਸੀਂ ਤਾਂ ਆਪ ਜੀ ਬਹੁਤ ਉੱਧਰੋਂ ਮਾਨਸਾ ਜ਼ਿਲ੍ਹੇ ਦੇ ਹਾਂ ਜੀ। ਅਸੀਂ ਬਹੁਤ ਕਿੰਨਾਂ ਦੇ ਲੜਕਿਆਂ ਨੂੰ ਲਿਆ ਕੇ ਇੱਥੇ ਨਸ਼ਾ ਛੁਡਾ ਚੁੱਕੇ ਹਾਂ ਜੀ। ਸਾਰੇ ਵਧੀਆ ਠੀਕ ਠਾਕ ਨੇ ਜੀ। ਕੋਈ ਕਿੰਨਾਂ ਦੇ ਉਹਨਾਂ ਨੂੰ ਤੰਗੀ ਨਹੀਂ, ਪੇਸ਼ੀ ਨਹੀਂ ਆਉਂਦੀ। ਨਸ਼ਾ ਵਧੀਆ ਛੱਡ ਕੇ ਵਧੀਆ ਆਪਦੀ ਜ਼ਿੰਦਗੀ ਜਿਉਂ ਰਹੇ ਨੇ ਜੀ ਉਹ।
ਗੱਲ ਕਰੀਏ ਤਾਂ ਕਿੰਨੇ ਪੇਸ਼ੈਂਟ, ਕਿੰਨੇ ਨੌਜਵਾਨ ਆਉਂਦੇ ਨੇ? ਬਹੁਤ ਸਾਰੇ ਨੌਜਵਾਨ ਵੀ ਆਉਂਦੇ ਨੇ ਜਾਂ ਵੱਡੀ ਉਮਰ ਦੇ ਵਿੱਚ ਲੋਕ ਵੀ ਜਿਹੜੇ ਵਾਪਸ ਤੁਹਾਡੇ ਕੋਲ ਆਉਂਦੇ ਨੇ?
ਸਾਡੇ ਨਾਲ ਸਰਦਾਰ ਸਾਹਿਬ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ। ਜਿਹੜਾ ਸਾਡੇ ਕੁਛ ਦਿਨ ਕੱਲੀਆਂ ਕੁੜੀਆਂ ਵਾਸਤੇ ਰੱਖੇ ਵੇ ਹੈ, ਬੱਚਿਆਂ 'ਚੋਂ ਗਲਤੀਆਂ ਹੋ ਜਾਂਦੀਆਂ ਨੇ, ਪਰ ਜਿਹੜੇ ਵੀ ਸੱਜਣ ਸਾਡੇ ਲਵੇ ਆਉਂਦੇ ਨੇ ਉਹ ਰਾਜੀ ਹੋ ਕੇ ਜਾਂਦੇ ਨੇ ਜੀ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਹੁੰਦੀ ਹੈ ਸੱਚੇ ਪਾਤਸ਼ਾਹ ਦੀ।
ਬਹੁਤ ਵੱਡਾ ਉਪਰਾਲਾ ਜਿਹੜਾ, ਕਿਉਂਕਿ ਬੱਚਿਆਂ ਨੂੰ ਉਹਨਾਂ ਦੀ ਲਾਈਫ ਜੀਣੀ, ਕਿਉਂਕਿ
ਜਦੋਂ ਸਾਡੇ ਲਵੇ ਆਉਣਾ ਹੈ ਜੀ, ਪਹਿਲਾਂ ਸਾਡਾ ਨੰਬਰ ਤੇ ਕਾਲ ਕਰਕੇ ਆਉਣਾ ਹੈ, ਨੰਬਰ ਤੇ ਕਾਲ ਕਰੇ ਤੋਂ ਬਿਨਾਂ ਨਹੀਂ ਆਉਣਾ।